ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸਮਾਜ ਸੇਵਕਾ-ਮਦਰ ਟੈਰੇਸਾ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਸਾਰ ਭਰ ਵਿੱਚ ਮਨੁੱਖਤਾ ਦੇ ਪਿਆਰ ਨੂੰ ਵੱਡਾ ਧਰਮ ਮੰਨਿਆ ਗਿਆ ਹੈ। ਇਹ ਧਰਮ ਜਾਤੀ, ਕੌਮ, ਦੇਸ਼ ਸਭ ਤੋਂ ਉੱਚਾ ਤੇ ਸੁੱਚਾ ਹੈ। ਇਸ ਧਰਤੀ ਤੇ ਕੁਝ ਅਜਿਹੀਆਂ ਆਤਮਾਵਾਂ ਵੀ ਹੋਈਆਂ ਹਨ ਜਿਨ੍ਹਾਂ ਨੇ ਲੋੜਵੰਦਾਂ ਦੀ ਮਦਦ ਕਰਨ ਵਿੱਚ ਆਪਣਾ ਪੂਰਾ ਜੀਵਨ ਬਤੀਤ ਕੀਤਾ ਹੈ। ਇਹਨਾਂ ਵਿੱਚੋਂ ਇੱਕ ਸੀ ਮਦਰ ਟੈਰੇਸਾ। ਆਪ ਨੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ ਮਨੁੱਖਤਾ ਦੀ ਸੇਵਾ ਕੀਤੀ। ਅਨਾਥਾਂ, ਅਪਾਹਜਾਂ ਅਤੇ ਬੇਸਹਾਰਿਆਂ ਲਈ ਮਦਰ ਹਾਊਸ ਬਣਾਏ ਗਏ ਅਤੇ ਉਹਨਾਂ ਲਈ ਪੂਰੇ ਪ੍ਰਬੰਧ ਕੀਤੇ ਗਏ। ਮਦਰ ਟੈਰੇਸਾ ਦਾ ਜਨਮ ਸਤਾਈ ਅਗਸਤ ਉੱਨੀ ਸੌ ਦਸ ਈਸਵੀ ਨੂੰ ਵਿੱਚ ਯੂਗੋਸਲਾਵੀਆ ਵਿਖੇ ਹੋਇਆ ਅਤੇ ਆਪ ਨੇ ਮਾਤਾ ਪਿਤਾ ਆਪ ਨੇ ਮਾਤਾ ਪਿਤਾ ਅਲਬਾਨੀਅਨ ਜਾਤੀ ਨਾਲ ਸੰਬੰਧਿਤ ਸਨ ਰੱਖਦੇ ਸਨ ਅਤੇ ਆਪ ਨੂੰ ਬਚਪਨ ਵਿੱਚ ਹੀ ਧਾਰਮਿਕ ਕੰਮਾਂ ਵਿੱਚ ਰੁਚੀ ਸੀ ਅਤੇ ਉਹ ਹਮੇਸ਼ਾ ਗਰੀਬ ਬੱਚਿਆਂ ਦੀ ਮਦਦ ਕਰਨ ਲਈ ਤਿਆਰ ਰਹਿੰਦੇ ਸੀ। ਆਪ ਦੀ ਉਮਰ ਕੇਵਲ ਬਾਰਾਂ ਵਰ੍ਹਿਆਂ ਦੀ ਹੀ ਸੀ ਜਦੋਂ ਆਪ ਨੂੰ ਮਿਸ਼ਨਰੀਆਂ ਦੀ ਸੇਵਾ ਕਰਨ ਲਈ ਮਿਸ਼ਨਰੀਆਂ ਦੀ ਸੇਵਾ ਕਰਨ ਦੀਆਂ ਸੇਵਾਵਾਂ ਬਾਰੇ ਗਿਆਨ ਹੋਇਆ ਅਤੇ ਇਹਨਾਂ ਨੇ ਬਾਲਪਨ ਵਿੱਚ ਹੀ ਇੱਕ ਪੱਕਾ ਇਰਾਦਾ ਕਰ ਲਿਆ ਸੀ ਕਿ ਵੱਡੇ ਤੋਂ ਹੋ ਕੇ ਆਪਣਾ ਸਾਰਾ ਜੀਵਨ ਦੀਨ ਦੁਖੀਆਂ ਦੀ ਸੇਵਾ ਵਿੱਚ ਲਗਾ ਦੇਵਾਂਗੀ। ਬੰਗਾਲ ਦੇ ਮਿਸ਼ਨਰੀਆਂ ਮਿਸ਼ਨਰੀਆਂ ਦੀਆਂ ਭਾਰਤ ਬਾਰੇ ਲਿਖੀਆਂ ਗਈਆਂ ਕਿਤਾਬਾਂ ਪੜ੍ਹ ਕੇ ਮਦਰ ਟੈਰੇਸਾ ਦੀ ਦਿਲਚਸਪੀ ਭਾਰਤ ਆਉਣ ਦੀ ਜਾਗੀ ਅਤੇ ਅਖੀਰ ਉਹ ਛੇ ਜਨਵਰੀ ਉੱਨੀ ਸੌ ਉਨੱਤੀ ਨੂੰ ਕਲਕੱਤਾ ਪਹੁੰਚ ਗਈ ਅਤੇ ਭਾਰਤ ਆਉਣ ਪਿੱਛੇ ਉਹਨਾਂ ਦਾ ਉਦੇਸ਼ ਮਨੁੱਖਤਾ ਦੀ ਸੇਵਾ ਕਰਨਾ ਹੀ ਸੀ। ਕਲਕੱਤਾ ਪੁੱਜਣ 'ਤੇ ਆਪ ਨੇ ਸੈਂਟ ਮੈਰੀ ਹਾਈ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਬਾਅਦ ਵਿੱਚ ਇਸ ਸਕੂਲ ਦੀ ਉਹ ਮੁਖੀ ਬਣੀ ਅਤੇ ਉਹ ਪਰ ਸਕੂਲ ਦੀ ਚਾਰ ਦੀਵਾਰੀ ਵਿੱਚ ਰਹਿ ਕੇ ਉਹਨਾਂ ਦਾ ਸੇਵਾ ਕਰਨ ਦਾ ਉਦੇਸ਼ ਪੂਰਾ ਨਹੀਂ ਹੋ ਰਿਹਾ ਸੀ। ਦਸ ਸਤੰਬਰ ਉੱਨੀ ਸੌ ਛਿਆਲੀ ਈਸਵੀ ਵਿੱਚ ਜਦੋਂ ਉਹ ਆਪਣੀਆਂ ਛੁੱਟੀਆਂ ਦੇ ਦਿਨਾਂ ਵਿੱਚ ਦਾਰਜਲਿੰਗ ਜਾ ਰਹੀ ਸੀ ਤਾਂ ਉਹਨਾਂ ਨੇ ਗਰੀਬਾਂ ਦੀ ਸੇਵਾ ਕਰਨ ਦਾ ਮਨ ਬਣਾਇਆ ਅਤੇ ਇਸ ਸੇਵਾ ਵਿੱਚ ਦੀ ਭਾਵ ਅਤੇ ਇਸ ਸੇਵਾ ਭਾਵ ਦੀ ਆਵਾਜ਼ ਨੂੰ ਮਦਰ ਟੈਰੇਸਾ ਯਿਸੂ ਮਸੀਹ ਦੇ ਪ੍ਰੇਰਨਾ ਸਮਝਦੀ ਸੀ। ਉਹ ਜਦ ਤੱਕ ਜਿੰਦਾ ਰਹੀ, ਦਸ ਸਤੰਬਰ ਦੇ ਦਿਨ ਨੂੰ ਪ੍ਰੇਰਨਾ ਦਿਵਸ ਦੇ ਰੂਪ ਵਿੱਚ ਮਨਾਉਂਦੀ ਰਹੀ। ਉੱਨੀ ਸੌ ਸੰਤਾਲੀ ਈਸਵੀ ਵਿੱਚ ਉਸਨੇ ਕਲਕੱਤਾ ਵਿਖੇ ਝੁੱਗੀ ਝੌਂਪੜੀ ਦੀ ਬਸਤੀ ਵਿੱਚ ਆਪਣਾ ਪਹਿਲਾ ਸਕੂਲ ਖੋਲ੍ਹਿਆ ਅਤੇ ਸਰੀਰਕ ਰੋਗੀਆਂ ਅਤੇ ਮਾਨਸਿਕ ਰੋਗੀਆਂ ਦੀ ਸੇਵਾ ਲਈ ਕਲਕੱਤਾ ਵਿੱਚ ਇੱਕ ਨਿਰਮਲ ਹਿਰਦਾ ਹੋਮ ਵੀ ਸਥਾਪਿਤ ਕੀਤਾ। ਕਲਕੱਤਾ ਵਿੱਚ ਮਿਸ਼ਨ ਮਿਸ਼ਨਰੀ ਆਫ ਚੈਰਿਟੀ ਦਾ ਦਫ਼ਤਰ ਹੈ, ਜੋ ਕਿ ਚੌਵੀ ਘੰਟੇ ਗਰੀਬਾਂ, ਅਨਾਥਾਂ ਅਤੇ ਬੇਸਹਾਰਿਆਂ ਦੀ ਮਦਦ ਕਰਨ ਲਈ ਤਿਆਰ ਰਹਿੰਦਾ ਹੈ। ਅਤੇ ਇੱਥੇ ਹੀ ਬਸ ਨਹੀਂ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਮਿਸ਼ਨਰੀ ਆਫ ਚੈਰਿਟੀ ਦੀਆਂ ਕਈ ਸ਼ਾਖਾਵਾਂ ਮਿਲ ਜਾਣ ਹਨ ਜਾਂ ਮਿਲ ਜਾਂਦੀਆਂ ਹਨ। ਭਾਰਤ ਵਿੱਚ ਕਈ ਮਿਸ਼ਨਰੀ ਹਸਪਤਾਲ, ਅਨਾਥ ਬੱਚਿਆਂ ਅਤੇ ਬੁੱਢਿਆਂ ਦੀ ਦੇਖਭਾਲ ਲਈ ਕੇਂਦਰ ਸਥਾਪਿਤ ਕੀਤੇ ਗਏ। ਅਤੇ ਇਸ ਸਾਰੀ ਵਿਆਪਕ ਸੇਵਾ ਯੋਜਨਾ ਪਿੱਛੇ ਮਦਰ ਟੈਰੇਸਾ ਦੀ ਮਹਾਨ ਸ਼ਖਸੀਅਤ ਹੈ। ਮਨੁੱਖਤਾ ਦੀ ਸੇਵਾਵਾਂ ਲਈ ਮਦਰ ਟੈਰੇਸਾ ਨੂੰ ਉੱਨੀ ਸੌ ਬਾਹਠ ਈਸਵੀ ਵਿੱਚ ਭਾਰਤ ਸਰਕਾਰ ਨੇ ਪਦਮ ਸ਼੍ਰੀ ਇਨਾਮ ਨਾਲ ਸਨਮਾਨਿਤ ਕੀਤਾ। ਉੱਨੀ ਦਸੰਬਰ ਉੱਨੀ ਸੌ ਉਣਾਸੀ ਈਸਵੀ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਇਨਾਮ ਨੋਬਲ ਪੁਰਸਕਾਰ ਮਿਲਿਆ। ਦੁਨੀਆ ਦੀਆਂ ਕਈ ਯੂਨੀਵਰਸਿਟੀਆਂ ਯੂਨੀਵਰਸਿਟੀਆਂ ਨੇ ਵੀ ਮਦਰ ਟੈਰੇਸਾ ਨੂੰ ਡਾਕਟਰੇਟ ਦੀ ਮਾਣਕ ਉਪਾਧੀ ਦੇ ਕੇ ਸਨਮਾਨਿਤ ਕੀਤਾ। ਮਦਰ ਟੈਰੇਸਾ ਦੀ ਮੌਤ ਪੰਜ ਸਤੰਬਰ ਉੱਨੀ ਸੌ ਸੰਤਾਲੀ ਈਸਵੀ ਵਿੱਚ ਰਾਤ ਨੂੰ ਦਿਲ ਦੀ ਧੜਕਣ ਬੰਦ ਹੋਣ ਕਰਕੇ ਹੋਈ। ਆਪ ਭਾਵੇਂ ਕਿਸੇ ਸਰਕਾਰੀ ਪਦ 'ਤੇ ਨਹੀਂ ਸੀ, ਲੇਕਿਨ ਫਿਰ ਵੀ ਆਪ ਪੂਰੇ ਸਰਕਾਰੀ ਸਨਮਾਨ ਨਾਲ ਆਪ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਬੱਚਿਓ, ਇਹ ਸੀ ਸਮਾਜ ਸੇਵਕਾ ਮਦਰ ਟੈਰੇਸਾ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।